ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 11-12 ਨਗ ਦਿਖਾਵਾਂਗੇ, ਘਰੇਲੂ ਨਗ ਆ, ਸਾਰੇ ਦੇ ਸਾਰੇ A to Z ਬਕਾਊ ਹੋ ਜਾਵਾਂ। ਕਿਹੜੇ ਸੀਮਨ ਦੇ ਹੈਗੇ, ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਬਾਈ ਜੀ, ਆਪਣਾ ਪਿੰਡ ਦਾ ਨਾਮ ਹੈਗਾ ਪਿੰਡੀ ਢਿੱਲਵਾਂ ਤੇ ਨੇੜੇ ਪੈਂਦਾ ਲੌਂਗੋਵਾਲ ਤੇ ਜ਼ਿਲ੍ਹਾ ਪੈਂਦਾ ਸੰਗਰੂਰ ਜੀ।
ਇੱਧਰ ਲੋਹਾ ਖੇੜਾ ਨਜ਼ਦੀਕ ਆ ਗਿਆ ਨਾ?
ਹਾਂ, ਨੇੜੇ ਆਪਣਾ ਬੜਬਰ ਆ ਜਾਂਦੇ, ਨੇੜੇ ਲੋਹਾ ਰਹਿੰਦਾ, ਲੋਹਾ ਖੇੜਾ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਜੀ 9465834892।
94658 34800।
34892। 92।
ਠੀਕ ਹੈ, ਅੱਜ ਆਪਾਂ ਪਸ਼ੂ ਸਾਰੇ ਸਾਰੇ ਵਿਕਾਊ ਕਰਦੇ।
ਸਾਰੇ ਦੇ ਸਾਰੇ ਵਿਕਾਊ ਨੇ ਜੀ ਆਪਣੇ ਕੋਲੇ, ਔਰ ਟੋਟਲੀ ਆਪਣੇ ਜਿੰਨੇ ਵੀ ਪਸ਼ੂ ਹੈਗੇ ਸਾਰੇ ਬਰੀਡ ਵਾਲੇ ਨੇ।
ਠੀਕ ਹੈ।
ਜ਼ਿਆਦਾਤਰ ਆਪਣੇ ਕੋਲੇ M29 ਦੀਆਂ ਨੇ ਜੀ, ਤੇ ਇੱਕ ਸਮਰਾਟ ਸਿੰਘ ਮੁਕੇਰੀਆਂ ਦੀ ਹੈ, ਤੇ ਇੱਕ ਆ ਜਾਂਦਾ M416 ਦੀ ਤੇ M466 ਦੀ ਕੱਟੀ ਜੀ, ਇੱਕ ਹੈਗੀ ਹੈ ਕੋਹੀਨੂਰ ਦੀ ਜੀ।
ਠੀਕ ਹੈ। ਠੀਕ ਹੈ। ਠੀਕ ਹੈ, ਸਾਰਿਆਂ ਡਿਟੇਲ ਆਪਾਂ ਦੱਸਾਂਗੇ।
ਸਾਰੇ ਡਿਟੇਲ।
ਇੱਕ ਸੱਜਰ ਝੋਟੀ ਸੂਈ ਵੀ ਹੈ, ਇੱਕ ਤੋਕੜ ਗੱਭਣ ਹਨਾ?
ਹਾਂਜੀ ਹਾਂਜੀ। ਇੱਕ ਤੋਕੜ ਗੱਭਣ ਹੈ ਜੀ, ਤੇ ਬਾਕੀ ਤਾਂ ਚਲੋ।
ਬਾਕੀ ਗੱਭਣ ਝੋਟੀਆਂ।
ਹਾਂਜੀ ਹਾਂਜੀ।
ਤੇ ਸਾਰੇ ਸਾਰੇ ਵੇਚਣ ਦਾ ਕਾਰਨ ਕੀ ਆਪਣਾ?
ਕਾਰਨ ਇਹ ਹੈ ਜੀ, ਭਰਾ ਨੇ ਜਾਣਾ ਕੈਨੇਡਾ ਤੇ ਮੈਂ ਕਦੇ ਕੰਮ ਕਰਿਆ ਨਹੀਂ, ਸਿਰਫ ਮੇਰੇ ਕੋਲ ਤਾਂ ਇਕੱਲੀ ਮੈਨੇਜਮੈਂਟ ਆ, ਟੀਕਾ ਭਰਾਉਣਾ, AI ਕਰਾਉਣੀ ਔਰ ਬਰੀਡ ਦੇ ਕਿਵੇਂ ਆਪਾਂ ਕਿਹੜੀ ਨਸਲ ਹੈ ਉਹ ਆਪਾਂ।
ਠੀਕ ਹੈ। ਠੀਕ ਹੈ। ਠੀਕ ਹੈ। ਜਿਹੜਾ ਵੀ ਸਾਂਭਦਾ ਉਹ ਬਾਹਰ ਚੱਲਿਆ, ਉਸ ਕਰਕੇ ਸਾਰੇ ਸਾਰੇ ਵਿਕਾਊ ਆ, ਨਾਲੇ ਦੋ ਪੈਸੇ ਵੱਟੇ ਜਾਣਗੇ ਆਪਣੇ ਹਨਾ।
ਹਾਂਜੀ, ਸਾਰੇ ਸੇਲ। ਹਾਂਜੀ ਹਾਂਜੀ।
ਠੀਕ ਹੈ, ਕੀਮਤ ਕੀ ਹੋਊ ਸਾਰੀਆਂ ਦੀ?
ਕੀਮਤ ਆਪਣੀ ਸਾਰੀ 11.5 ਲੱਖ ਰੁਪਈਏ ਇਕੱਠੀ ਦੇਵਾਂਗੇ ਜੀ।
ਇਕੱਠੇ ਦੇਵਾਂਗੇ?
ਲਾਟ ਆਪਾਂ ਕੱਲੀ ਕੱਲੀ ਕਰਕੇ ਨਹੀਂ ਦਿੰਦੇ ਆ, ਤਾਂ ਕੱਲੀ ਕੱਲੀ ਸਾਡੇ ਕੋਲ ਪਸ਼ੂ ਜਿਵੇਂ ਹੈਗਾ 2.5 ਲੱਖ ਵੀ ਝੋਟੀ ਦੇ ਦਿੰਦੇ ਨੇ ਜੀ।
ਠੀਕ ਹੈ।
ਮੇਲੇ 'ਚ ਲੜਨ ਵਾਲੀ ਇੱਕ ਕੋਹੀਨੂਰ ਦੀ ਹੈ ਜੀ, ਸਮਰਾਟ ਸਿੰਘ ਮੁਕੇਰੀਆਂ ਦੀ ਹੈ, ਤੇ ਪਰ ਐਵੇਂ ਹੁਣ ਕੱਲੀ ਕੱਲੀ
ਠੀਕ ਹੈ। ਵੀ 2.5 2.5 ਲੱਖ ਕੱਟਿਆਂ ਦੇ ਆਪਣੇ ਤੇ ਲੱਗਿਆ ਵਾ।
ਲੱਗਿਆ ਹੋਇਆ ਜੀ।
ਠੀਕ ਹੈ, ਹੁਣ ਫਿਰ 2.5 2.5 ਲੱਖ ਤੋਂ ਬਾਹਰ ਹੀ ਦੇਵਾਂਗੇ ਮਤਲਬ ਕਿ ਐਵਰੇਜ।
ਹੁਣ ਆਪਾਂ ਨਹੀਂ ਨਹੀਂ ਜੀ, ਆਪਾਂ 2.5 ਲੱਖ ਦੀ ਦੇਣੀ, ਆਪਣਾ ਮਾਲ ਦੜੇ 'ਚ ਹੀ ਜਾਊਗਾ। 11.5 ਲੱਖ ਰੁਪਏ ਆਪਾਂ ਨੈਟ ਲੈਣਾ।
11 ਦੇ ਦਿੰਦੇ ਨਹੀਂ?
11 ਚਲੋ ਉਹ ਤਾਂ ਬਾਕੀ ਮੌਕੇ ਤੇ ਚਲੋ ਮਾਨ ਸਨਮਾਨ ਹੀ ਹੋਊਗਾ, ਬਾਹਲਾ ਫਰਕ ਨਹੀਂ ਪੈਣਾ।
ਮੰਨ ਲਾ ਦੇਵਾਂਗੇ ਸਾਰੇ ਇਕੱਠੇ ਦੇਵਾਂਗੇ, ਇਕੱਲੀ ਦਿੰਦੇ ਕੋਈ ਨਹੀਂ ਨਾ, ਇਕੱਲੀ ਵਾਲਾ ਫੋਨ ਲਾਵੇ।
ਇਕੱਲੇ ਨਹੀਂ ਦਿੰਦੇ ਨਾ ਜੀ, ਨਾ ਕੱਲੀ ਵਾਲਾ ਫੋਨ ਦਾ।
ਠੀਕ ਹੈ, ਪਹਿਲਾ ਨੰਬਰ ਜਿਹੜੀ ਝੋਟੀ ਦੇ ਕੀ ਡਿਟੇਲ ਹੈ ਜੀ?
ਇਹ ਵੀ ਜੀ M29 ਦੀ ਹੈ, 8ਵਾਂ ਮਹੀਨੇ ਨੂੰ ਲੱਗਿਆ ਹੋਇਆ ਜੀ।
ਠੀਕ ਹੈ। 8ਵਾਂ ਮਹੀਨਾ ਲੱਗਿਆ ਹੋਇਆ, M29। ਦੰਦੋਂ ਕਿਵੇਂ ਆ?
ਦੰਦੋਂ ਜੀ ਇਹ ਹੈ ਜੀ ਦੋ ਦੰਦ ਹੈ,
ਦੋ ਦੰਦ। ਝੋਲੀ ਚੰਗੀ ਹੈ?
ਝੋਲੀ ਦੇਖ ਲਓ ਜੀ।
ਠੀਕ ਹੈ, ਕਰੀ ਪੂਸ ਪਰੇ। ਸੋ ਝੋਲੀ ਦੇਖੋ, ਚਾਰੇ ਥਣ ਆ, 8 ਮਹੀਨਿਆਂ ਦੀ ਗੱਭਣ ਕਨਫਰਮ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਦੰਦੋਂ ਦੋ ਦੰਦ ਆ।
ਦੰਦੋਂ ਦੋ ਦੰਦ।
ਕੀ ਰਿਕਾਰਡ ਸੀ ਇਹਦੀ ਮਾਂ ਦਾ?
ਇਹਦੀ ਮਾਂ ਦਾ ਜੀ 18.5 ਲੀਟਰ ਸੀ।
ਠੀਕ ਹੈ, ਅੰਦਾਜ਼ਾ ਸਟਾਰਟਿੰਗ ਕਰੂ 13 14 ਵਾਲੀ?
ਹਾਂਜੀ। ਵੈਸੇ ਕਰਨਾ ਚਾਹੀਦਾ, ਸਾਨੂੰ ਤਾਂ 15 16 ਦੀ ਉਮੀਦ ਹੈ ਜੀ, ਕਿਉਂਕਿ M29 ਦੇ ਝੋਟੇ 15 16 ਲੀਟਰ ਦੁੱਧ ਦਿੰਦੀਆਂ ਨੇ ਜੀ ਪਹਿਲਾਂ।
14 ਸਟਾਰਟਿੰਗ ਹੁੰਦੀ ਉਹਨਾਂ ਦੀ।
ਹਾਂਜੀ ਹਾਂਜੀ।
ਅੱਗੇ ਦੋ ਨੰਬਰ ਦੇਖੀ ਜਾਂਦੇ ਆ।
ਇਹ M466 ਦੀ ਹੈ ਜੀ।
M460 ਦੀ ਕੈ ਮਹੀਨੇ ਗੱਭਣ?
ਹਾਂਜੀ। ਇਹ ਨਹੀਂ ਗੱਭਣ ਨਹੀਂ ਹੈਗੀ ਜੀ, ਇਹ ਸੂਈ ਹੋਈ ਹੈ, ਇਹ ਬੱਚਾ ਸੱਟ ਗਈ ਸੀਗੀ 8ਵੇਂ ਮਹੀਨੇ 'ਚ ਜੀ, ਬਲਕਿ ਵੀ 4-5 ਦਿਨ ਹੋਏ ਬੱਚਾ ਛੱਟੇ ਨੂੰ।
ਠੀਕ ਹੈ, ਦੁੱਧ ਦਾ ਕੁਛ ਨਹੀਂ ਦਿੰਦੇ ਹੁਣ। ਠੀਕ ਹੈ।
ਹਾਂਜੀ। ਗਰਮੀ ਦੇ ਕਾਰਨ ਇਹਨੂੰ ਮੂੰਹ ਖਰਾ ਗਿਆ ਸੀਗਾ ਜੀ, ਤੇ ਸਾਨੂੰ ਚਲੋ ਡਾਕਟਰ ਨੇ ਕਿਹਾ ਸੀ ਸੱਟ ਸਕਦੀ ਹੈ ਇਹ, ਪਰ ਕੇਅਰ ਕੀਤੀ, ਪਰ ਸੱਟ ਗਈ ਜੀ ਬੱਚਾ।
ਦੁੱਧ ਦਾ ਠੀਕ ਹੈ। ਠੀਕ ਹੈ। ਠੀਕ ਹੈ, ਦੁੱਧ ਦਾ ਤਾਂ ਹੁਣ ਚੋਇਆ ਨਹੀਂ ਆਪਾਂ।
ਹੁਣ ਦੁੱਧ ਥੋੜੀ ਦਿੰਦੀ ਹੈ ਜੀ, 2 ਲੀਟਰ।
ਠੀਕ ਹੈ, ਮਤਲਬ ਦੁੱਧ ਤੇ ਆ ਸਕਦੀ ਹੈ।
ਹਾਂਜੀ, ਹੌਲੀ ਹੌਲੀ ਜੋ ਟਾਈਮ ਪੂਰਾ ਹੋਈ ਜਾਊਗਾ ਵਧੀਆ ਜਾਊ ਦੁੱਧ ਦਾ ਜੀ।
ਠੀਕ ਹੈ, ਤੇ ਅੱਗੇ ਜਿਹੜੀ ਦੇਖੀ ਜਾਂਦੇ ਇਹ?
ਹਾਂਜੀ। ਇਹ M29 ਦੀ ਹੈ ਜੀ, ਇਹ 75 77 ਤੋਂ ਗੱਭਣ ਹੈ ਜੀ, ਤੇ ਇਹਨੇ 20 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ। ਠੀਕ ਹੈ।
ਹੁਣ ਵੀ 10 11 ਲੀਟਰ ਦੁੱਧ ਹੈਗਾ ਇਹ ਥੱਲੇ ਜੀ।
ਹੁਣ ਕਿਹੜਾ ਸੂਆ ਸੂ? 10 ਲੀਟਰ ਦੁੱਧ ਬਣਾ ਦਾਂਗੇ ਦੋ ਟਾਈਮ ਦਾ।
ਹਾਂਜੀ ਹਾਂਜੀ।
ਤੇ ਕੈ ਮਹੀਨੇ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਜੀ ਅੱਜ 5-6 ਮਹੀਨੇ ਹੋ ਗਏ ਜੀ ਸੂਈ ਨੂੰ।
ਕੱਟੀ ਇਹਦੇ ਨਾਲ ਆਣ।
ਕੱਟੀ ਨਾਲ ਹੈ ਜੀ, ਪਰ ਕੱਟੀ ਅਸੀਂ ਉਹ ਰੱਖਾਂਗੇ, ਸਾਡੇ ਰਿਸ਼ਤੇਦਾਰਾਂ ਨੂੰ ਦੇਣੀ ਹੈ ਜੀ ਕੱਟੀ।
ਅੱਛਾ, 11.5 ਲੱਖ ਦੇ ਵਿੱਚ ਆਪਾਂ ਕੱਟੀ ਘਰੇ ਰੱਖਾਂਗੇ।
ਕੱਟੀ ਉਹ ਹਾਂ ਜੀ ਰਿਸ਼ਤੇਦਾਰਾਂ ਨੂੰ ਦੇਣੀ ਆ, ਆਪਾਂ ਕਿਹਾ ਭੈਣ ਨੂੰ ਦੇਣੀ ਹੈ ਕੱਟੀ।
ਠੀਕ ਹੈ।
ਹਾਂਜੀ
ਤੇ ਦੁੱਧ 10 ਲੀਟਰ ਤੋਂ ਬਾਅਦ ਬਣਾ ਕੇ ਦੇਵਾਂਗੇ, ਗੱਭਣ ਚੈੱਕ ਕਰਾ ਕੇ ਦੇਵਾਂਗੇ।
ਹਾਂਜੀ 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 70 75 ਤੋਂ ਜੀ।
ਕੈ ਮਹੀਨੇ ਦੀ ਗੱਭਣ?
ਇਹਨੂੰ 6 ਮਹੀਨੇ ਲੱਗ ਗਏ ਜੀ।
ਠੀਕ ਹੈ।
ਹਾਂਜੀ ਹਾਂਜੀ 20 ਲੀਟਰ ਜੀ।
ਤਾਜ਼ੀ ਦੁੱਧ ਆਪਾਂ 20 ਲੀਟਰ ਚੋਇਆ।
ਇਹਦੇ ਮਤਲਬ ਕਿ ਵੀ ਬਿਲਕੁਲ ਥਣ ਇੱਕੋ ਜੀ ਚੌਰਸ ਐ, ਪੇਪਰ ਨੂੰ ਟੱਚ ਕਰਨਗੇ, ਤੁਹਾਨੂੰ ਰੱਖ ਕੇ ਦੇਖੋਗੇ ਤੁਸੀਂ।
ਠੀਕ ਹੈ।
ਤੇ ਆਹ ਆ ਗਈ M29 ਦੀ, ਇਹ ਵੀ M29 ਦੀ ਹੈ ਜੀ।
ਠੀਕ ਹੈ।
ਹਾਂਜੀ, ਇਹ ਮਤਲਬ ਕਿ ਪਹਿਲਾਂ ਨਹੀਂ ਸੂਈ ਹੈ, ਹੁਣ ਇਹ ਥੱਲੇ 10 ਲੀਟਰ ਦੁੱਧ ਹੈ ਜੀ, ਅੱਜ 7 ਦਿਨ ਹੋ ਗਏ ਸੂਈ।
ਦੰਦੋਂ ਕਿਵੇਂ?
ਦੰਦੋ ਦੋ ਦੰਦ ਜੀ।
ਦੋ ਦੰਦ, ਪਹਿਲਾ ਸੂਆ ਸੂਈ ਹੈ, ਦੁੱਧ 7 ਲੀਟਰ ਹੁਣ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ, ਤਾਂ ਥੋੜਾ ਕੰਪੈਕਟਰ ਆਰਡਰ ਜਿਵੇਂ ਗਾਈਆਂ ਵਾਂਗੂ ਰੱਖਦੀਆਂ ਨੇ ਜੀ ਇਹ।
ਲੇਵਾ ਫਿੱਟ ਫਾਟ ਹਨਾ। ਠੀਕ ਹੈ। ਬੱਚਾ ਇਹਦੇ ਪਿੱਛੇ ਆ ਗਿਆ ਨੀਲੀ ਰਾਵੀ ਦਾ ਮੇਲ ਕਾਫ, ਉਹ ਦਿਖਾ ਦਿੰਦੇ ਆਪਾਂ।
ਹਾਂ, ਨੀਲੀ ਰਾਵੀ ਦਾ ਮੇਲ ਕਰਦੀ ਹੈ। ਹਾਂਜੀ ਹਾਂਜੀ, ਇਹ ਤਾਜੀ ਸੂਈ ਹੈ, 18 ਲੀਟਰ ਦੇ ਥੱਲੇ ਦੁੱਧ ਹੈ ਜੀ।
ਅੱਗੇ ਬੈੜ ਆ ਗਈ। ਠੀਕ ਹੈ।
ਹਾਂਜੀ, ਬੱਚਾ ਜੀ ਉਹ ਬੈਠਾ ਜੀ, ਬੱਚਾ ਬੱਚਾ ਜੀ ਮਗਰ।
ਬੱਚਾ ਇਹਦਾ ਮੇਲ ਕਾਫ, 18 ਲੀਟਰ ਦੁੱਧ ਪਹਿਲਾਂ ਸੂਈ ਥੱਲੇ, ਚੋਣ ਚਵਾਜੀ ਇੱਕ ਨੰਬਰ।
ਹਾਂਜੀ, ਪਹਿਲਾਂ ਨੂੰ ਸੂਈ ਥੱਲੇ। ਹਾਂਜੀ, ਇੱਕ ਨੰਬਰ ਜਮਾ ਪੋਲੀ।
ਅੱਗੇ ਇਹਦੇ ਨਾਲ ਖੜੀ ਕੱਟੀ ਦੇਖੀ ਜਾਂਦੇ ਆਪਾਂ।
ਤੇ ਆਈ ਇਹ ਸਮਰਾਟ ਸਿੰਘ ਮੁਕੇਰੀਆਂ ਦੀ ਹੈ ਜੀ, ਮੇਲੇ 'ਚ ਖੜਨ ਵਾਲੀ ਕੱਟੀ, ਹਰਿਆਣੇ 'ਚੋਂ ਆਈ ਸਾਡੇ ਨਾਲ ਬੰਦੇ, 2.5 ਲੱਖ ਰੁਪਏ ਦਿੰਦੇ ਸੀ ਆਪਾਂ ਨੂੰ ਉਦੋਂ, ਇਹ ਗੱਭਣ ਵੀ ਹੈ ਨਹੀਂ ਸੀ ਜੀ।
ਠੀਕ ਹੈ। ਠੀਕ ਹੈ। ਉਦੋਂ ਵੇਚੀ ਨਹੀਂ। ਠੀਕ ਹੈ।
ਹੁਣ ਤਾਂ ਇਹ ਮੰਨ ਕੇ ਚੱਲ ਵੀ 7ਵਾਂ ਮਹੀਨਾ ਲੱਗ ਗਿਆ ਜੀ ਇਹਨੂੰ।
ਠੀਕ ਹੈ।
ਹਾਂਜੀ,
7 ਮਹੀਨੇ ਗੱਭਣ, ਕਿਤੇ ਮੇਲੇ 'ਚ ਖੜੀ ਹੈ ਕਿਤੇ?
ਮੇਲੇ 'ਚ ਲੈ ਕੇ ਨਹੀਂ ਗਏ ਜੀ ਅਸੀਂ, ਉਹ ਕਹਿਣ ਆਏ ਸੀ, ਕਹਿੰਦੇ ਅਸੀਂ ਮੇਲਿਆਂ ਵਾਸਤੇ ਲੈ ਕੇ ਆਣੀ ਹੈ ਕੱਟੀ, ਚਲ ਸਾਨੂੰ ਨਹੀਂ ਪਤਾ ਵੀ ਇਹ ਮੇਲੇ 'ਚ ਕੀ ਦੇਖ ਕੇ ਲੈਂਦੇ ਸੀ ਇਹਨੂੰ।
ਉਹ ਮੇਲੇ 'ਚ ਖੜ। ਠੀਕ ਹੈ। ਠੀਕ ਹੈ।
ਤੇ ਆਪ ਇਹ ਖੁਦ ਸਮਰਾਟ ਸਿੰਘ ਮੁਕੇਰੀਆਂ ਦੀ ਹੈ। ਅੱਗੋਂ ਇਹ ਗੱਭਣ ਹੈਗੀ ਹੈ ਜੀ ਆਪਣੇ
ਉਹ ਕਨਫਰਮ ਕਰ ਦਾਂਗੇ ਆਪਾਂ ਜਿਹੜਾ ਵੀ ਹੋਇਆ।
ਹਾਂ ਨਹੀਂ, ਇਹ HLDV ਦਾ M53 10 ਤੋਂ ਜੀ।
ਠੀਕ ਹੈ। M53 10 ਤੋਂ ਗੱਭਣ ਹਨਾ, ਥਣ ਚਾਰ ਹੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਕਰੋ ਇਹਨੂੰ ਆਏ ਨੂੰ। ਤੇ ਅੱਗੇ ਜਿਹੜੇ ਨਾਲ ਆ ਗਈ ਇਹਦੇ।
ਇਹ M29 ਦੀ ਹੈ ਜੀ।
ਠੀਕ ਹੈ, ਥੋੜਾ ਰੋਸ਼ਾ ਬਣ ਦਿਖਾਉਂਦੀ ਹੈ ਨਾ।
ਇਹ ਥੋੜਾ ਜਿਹਾ ਲਾਲੀ ਚ ਹੈ ਥੋੜੀ ਜਿਹੀ, ਕਿਉਂਕਿ ਸਾਡੇ ਡੰਗਰ ਵੀ ਅੰਦਰ ਅੰਦਰ ਖੜੇ ਰਹਿੰਦੇ ਨੇ ਜੀ।
ਠੀਕ ਹੈ। 24 ਘੰਟੇ ਅੰਦਰ ਇਹ ਸੱਤ ਲਿਆ ਹਨਾ।
ਹਾਂਜੀ, ਚਲੋ ਓਕੇ।
ਹਾਕੀ ਇਹਨੂੰ। ਇਹ ਕਿੰਨਾ ਟਾਈਮ ਦੀ ਗੱਭਣ?
ਇਹ ਜੀ ਇਹਨੂੰ ਹੋ ਗਏ ਅੱਜ 40 ਕੁ ਦਿਨ ਹੋ ਗਏ ਜੀ।
ਠੀਕ ਆ ਭਰਾ, ਇਹਨੂੰ ਕਨਫਰਮ ਚ ਨਹੀਂ ਆਉਂਦੀ।
ਠੀਕ ਹੈ ਭਰਾ ਜੀ, ਇਹ ਕਨਫਰਮ ਚ ਨਹੀਂ ਆਉਂਦੀ। ਇਹ ਹੈਗੀ PC 575 ਤੋਂ ਜੀ।
PC 575 ਤੋਂ।
ਹਾਂਜੀ ਹਾਂਜੀ, ਬਹੁਤ ਬਿਲਕੁਲ ਕੱਲਾ ਕੱਲਾ ਥਣ ਹੈ ਜੀ, ਤੁਸੀਂ ਦੇਖੋਗੇ।
ਠੀਕ ਹੈ। ਝੋਲੀ ਝਾਲੀ ਚੰਗੀ ਹੈ ਇਹਦੀ ਵੀ ਹਨਾ। ਠੀਕ ਹੈ।
ਤੇ ਆਹ ਹੈਗੀ M51 ਦੀ ਜੀ, ਇਹਦੀ 1.5 ਸਾਲ ਦੀ ਹੈ ਜੀ।
ਇਹ ਕਿੰਨੀ ਉਮਰ ਹੈ ਇਹਦੀ ਕੱਟੀ ਦੀ? 1.5 ਸਾਲ ਦੀ ਇਹਦੀ ਉਮਰ ਆ।
ਹਾਂਜੀ, ਥਣ ਚਾਰ ਜੀ, ਬਿਲਕੁਲ ਸਿੰਗਲ ਕੱਲੇ ਕੱਲੇ ਤੇ ਕੁੰਡਾ ਸਿੰਗ ਹੈ ਜੀ।
ਤੇ ਥਣ ਚਾਰ ਹੀ ਆ। ਠੀਕ ਹੈ।
ਤੇ ਆਹ ਆ ਗਈ ਕੋਹੀਨੂਰ ਦੀ ਜੀ।
ਇਹ LDF ਵਾਲੇ ਕੋਹੀਨੂਰ ਦੀ। ਇਹਦੀ ਉਮਰ ਕੀ ਆ?
ਕੋਹੀਨੂਰ, ਇਹਦੀ ਉਮਰ 23 ਮਹੀਨੇ ਜੀ।
ਠੀਕ ਹੈ, 23 ਮਹੀਨੇ ਦੀ ਉਮਰ ਆ।
ਹਾਂਜੀ,
ਆਪਣੀ ਇਹਨਾਂ ਮੱਝਾਂ ਚੋਂ ਕਿਸੇ ਦੀ?
ਨਹੀਂ ਇਹ ਅਸੀਂ ਮੱਝ ਵੇਚਤੀ ਸੀ ਜੀ, ਹੈਦਰਾਬਾਦ ਵਾਲੇ ਲੈ ਗਏ ਸੀ, 3,16,000 ਦੀ ਵੇਚੀ ਸੀ ਜੀ ਅਸੀਂ।
ਕਿੰਨਾ ਕੁ ਦੁੱਧ ਸੀ ਮੈਂ ਥੱਲੇ?
ਉਹ ਥੱਲੇ ਹੈਗਾ ਜੀ 22.5 ਲੀਟਰ ਜੀ।
ਠੀਕ ਹੈ।
ਹਾਂਜੀ, ਪੂਰੀ ਵਧੀਆ ਜੀ।
ਝੋਲੀ ਝਾਲੀ ਚੰਗੀ ਆ। ਠੀਕ ਹੈ। ਅੱਗੇ ਆ ਕੱਟੀ ਉਹ ਮਹਿੰਦੀ ਆ ਗਈ ਨਾ, ਇਹ ਆਪਾਂ ਦੇਣੀ ਨਹੀਂ।
ਇਹ ਕੱਟੀ ਉਹਦੀ ਮਹਿੰਦੀ ਆ ਗਈ ਜੀ, ਇਹ ਆਪਾਂ ਦੇਣੀ ਨਹੀਂ ਹੈਗੀ ਜੀ।
ਇੱਕ ਉਹ ਬੱਚੀ ਆ ਗਈ ਜਰਸੀ।
ਉਹ ਡੈਨਮਾਰਕ ਦੀ ਹੈ 40 146 ਦੀ ਜੀ।
ਠੀਕ ਹੈ, 40 146 ਦੀ ਹੈਗੀ ਆ ਬੱਚੀ,
ਆਹ ਤੁਸੀਂ ਮੂੰਹ ਦੇਖ ਸਕਦੇ ਹੋ ਜੀ ਉਹਦਾ।
ਚੰਗੀ ਬੱਚੀ ਹੈ ਹਨਾ।
ਹਾਂਜੀ ਹਾਂਜੀ
ਠੀਕ ਹੈ। ਅੱਗੇ ਆ ਬੱਚਾ 28 ਮੇਰ ਕਾ। ਇਹ ਆ ਗਿਆ ਪਹਿਲਾਂ ਝੋਟੀ ਦਾ ਹਨਾ।
ਹਾਂਜੀ,
ਇਹ ਆ ਗਿਆ ਕਿਹੜੇ ਸਾਨ ਦਾ?
ਇਹ ਬਿੱਲੇ ਨੇਤਰ ਦਾ ਜੀ।
ਬਿੱਲੇ ਨੇਤਰ ਦਾ, ਪੂਰਾ ਪਿਓਰ ਨੀਲੀ ਦਾ ਵੀ ਆ ਗਿਆ ਹਨਾ,
ਹਾਂਜੀ ਹਾਂਜੀ, ਜਾਇਜ਼ ਮਾਰਕ ਹੈ ਜੀ ਤੇ ਬਿਲਕੁਲ।
ਪੂਰਾ ਬਰੀਡਿੰਗ ਵਾਲਾ ਕੱਟਾ।
ਹਾਂਜੀ,
ਨੰਬਰ ਬੋਲੀ ਵੀਰ ਦੁਬਾਰਾ ਆਪਣਾ।
ਆਪਣਾ ਨੰਬਰ 9465834892 ਜੀ। ਤੇ ਬਾਕੀ ਆਪਾਂ ਬਰੀਡ ਤੇ ਹੀ ਕੰਮ ਕਰਦੇ ਹਾਂ ਜੀ। ਅਕਸਰ ਤੁਸੀਂ ਲੋਕਾਂ ਨੇ ਸੁਣਿਆ ਹੋ ਢਿੱਲੋਂ ਡੇਅਰੀ ਬਰੀਡ ਫਾਰਮ ਮੇਰਾ ਚੈਨਲ ਹੈ ਜੀ ਇੰਸਟਾਗ੍ਰਾਮ ਤੇ।
ਠੀਕ ਠੀਕ ਹੈ।
ਪਰ ਆਪਾਂ ਹਰੇਕ ਵੀਰ ਦਾ ਆਪਣਾ ਇਹੀ ਕੋਸ਼ਿਸ਼ ਸੀਗੀ ਬਰੀਡ ਤੇ ਲੋਕਾਂ ਨੂੰ ਦੱਸਦੇ ਸੀ ਵੀ ਤੁਸੀਂ ਬਰੀਡ ਤੇ ਕੰਮ ਕਰੋ, ਨਾ ਕਿ ਨਾਨ ਬਰੀਡ ਤੇ।
ਮਤਲਬ ਬਰੀਡ ਤੇ ਕੰਮ ਕੀਤੇ ਸੋਹਣੇ ਪਸ਼ੂ ਤਿਆਰ ਆਪਣੇ ਅੱਜ।
ਹਾਂਜੀ, ਸੋਹਣੇ ਪਸ਼ੂ ਤਿਆਰ ਹੈ ਜੀ, ਪਰ ਚਲੋ ਆਪਾਂ ਕਿਸੇ ਕਾਰਨ ਦੱਸ ਨਹੀਂ ਸਕਦੇ ਪ੍ਰੋਪਰ ਤਾਂ ਵੀ ਆਪਾਂ ਕਿਸੇ ਕਾਰਨ ਕਰਕੇ ਵੇਚਦੇ ਹਾਂ, ਪਰ ਵੇਚਣ ਨੂੰ ਜੀ ਨਹੀਂ ਕਰਦਾ ਕਿਉਂਕਿ ਨਸਲਾਂ ਐਵੇਂ ਨਹੀਂ ਬਣਦੀਆਂ, ਟਾਈਮ ਲੱਗਦਾ ਜੀ।
ਠੀਕ ਹੈ। 5-7 ਸਾਲਾਂ ਦੀ ਮਿਹਨਤ ਆਪਣੀ।
ਮਿਹਨਤ ਹੈ, ਹਾਂਜੀ।
ਠੀਕ ਹੈ। ਸੋ ਪਿੰਡੀ ਢੇਲਮਾ, ਨੰਬਰ ਬੋਲ ਦਿਓ ਵੀਰ ਦੁਬਾਰਾ ਆਪਣਾ।
9465834892।
ਵੀਡੀਓ ਦੇਖਣ ਲਈ ਸਭ ਦਾ।